ਇਹ ਦੱਸ ਵੀ ਕਿੱਦਾਂ ਲੱਗ ਰਿਹਾ ਪਹਿਲੇ ਵਾਰੀ ਤੂੰ ਕੈਮਰੇ ਅੱਗੇ ਫੇਸ ਆਈ, ਡਰ ਜਿਹਾ ਤਾਂ ਨੀ ਲੱਗਦਾ? ਜਿੱਤੋਂ ਆਪਾਂ ਪਹਿਲਾ ਪੋਡਕਾਸਟ ਸਟਾਰਟ ਕਰਨ ਲੱਗੇ ਹਾਂ ਆਪਣੀ ਮਾਤਾ ਜੀ ਨਾਲ। ਮੇਰੀ ਮਾਤਾ ਜੀ ਦਾ ਨਾਮ ਹੈਗਾ ਸਿਮਰਜੀਤ ਕੌਰ।
ਹੂੰ।
ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ?
ਠੀਕ ਆ।
ਵਧੀਆ।
ਵਧੀਆ।
ਕਿੱਦਾਂ ਲੱਗ ਰਿਹਾ ਪਹਿਲੀ ਵਾਰ ਕੈਮਰੇ ਸਾਹਮਣੇ ਆਣ ਕੇ? ਕਿੱਦਾਂ ਲੱਗ ਰਿਹਾ? ਡਰ ਜਿਹਾ ਤਾਂ ਨਹੀਂ ਲੱਗਦਾ?
ਮੈਨੂੰ ਕੋਈ ਗੱਲ ਨਹੀਂ ਆਉਂਦੀ, ਮੈਨੂੰ ਐ ਹੁੰਦਾ ਵਾ ਕਿ
ਨਹੀਂ, ਗੱਲ ਗੱਲ ਜੋ ਮੈਂ ਪੁੱਛੂੰਗਾ ਦੱਸੀ। ਮੈਂ ਪੁੱਛੀ ਆ ਨਾ ਵੀ ਡਰ ਤਾਂ ਨਹੀਂ ਲੱਗਦਾ ਕੈਮਰੇ? ਭਰਾਵਾ, ਮਾਤਾ ਨੂੰ ਮਸਾਂ ਬਣਾ ਕੇ ਇੱਥੋਂ ਤੱਕ ਲਿਆਂਦਾ, ਘੰਟਾ ਮਿੰਨਤਾਂ ਕੱਢੀਆਂ ਨੇ। ਮਾਤਾ ਦਾ ਹੁਣ ਹਾਸਾ ਨਹੀਂ ਰੁਕਦਾ। ਓਹੋ, ਮੈਂ ਮੇਰੀ ਤਾਂ ਗੱਲ।